ਦੁਨੀਆ ਦੇ ਸਭ ਤੋਂ ਉੱਚੇ Nishan sahib ਦਾ ਮਾਣ ਪ੍ਰਾਪਤ ਗੁਰਦੁਆਰਾ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ Bulandpuri ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਸ਼ਰਧਾ ਨਾਲ ਮਨਾਇਆ ਗਿਆ। ਗੁਰਪੁਰਬ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਵੀ ਕਰਵਾਇਆ ਗਿਆ।
ਮਹਾਰਾਜ ਰਹਿਮਤਾਂ ਕਰਨ ਆਪਣੇ ਸਾਰਿਆਂ ਤੇ, ਆਪਾਂ ਨੂੰ ਚਰਨਾਂ ਨਾਲ ਜੋੜਨ ਆਪਣਿਆਂ ਨੂੰ ਆਪਣਿਆਂ ਨਾਲ, ਤੇ ਆਪਣੇ ਚ ਨਿਮਰਤਾ ਗਰੀਬੀ ਆਵੇ ਔਰ ਹਉਮੈ ਤੋਂ ਛੁਟਕਾਰਾ ਮਿਲੇ ਤਾਂ ਕਿ ਸੁਖੀ ਵਸ ਸਕੀਏ, ਸੁਖੀ ਵਸ ਸਕੀਏ।
ਸਮਾਗਮ ਦੌਰਾਨ 26 ਸ਼੍ਰੀ ਅਖੰਡ ਪਾਠ ਕਰਵਾਏ ਗਏ, ਜਿਨ੍ਹਾਂ ਦੇ ਅੱਜ ਭੋਗ ਉਪਰੰਤ 255 ਫੁੱਟ ਉੱਚੇ Nishan sahib ਨੂੰ ਚੋਲਾ ਪਹਿਨਾਇਆ ਗਿਆ। ਇਸ ਦੌਰਾਨ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੇ ਸ਼੍ਰੀ Nishan sahib ਤੇ ਫੁੱਲਾਂ ਦੀ ਵਰਖਾ ਕੀਤੀ ਤੇ ਇਸ ਅਲੌਕਿਕ ਨਜ਼ਾਰੇ ਨੂੰ ਦੇਖ ਕੇ ਨਿਹਾਲ ਹੋ ਗਏ। ਪੰਜ ਪਿਆਰਿਆਂ ਦੀ ਅਗਵਾਈ 'ਚ 26 Shri guru granth sahib ਜੀ ਦੇ ਸਰੂਪਾਂ ਨੂੰ ਬੈਂਡ ਬਾਜਿਆਂ ਤੇ ਢੋਲ ਨਗਾੜਿਆਂ ਨਾਲ ਸੱਚਖੰਡ 'ਚ ਲਿਜਾਇਆ ਗਿਆ। ਇਸ ਮੌਕੇ ਤੇ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ। ਜਲੰਧਰ ਤੋਂ ਸੁਨੀਲ ਮਹਾਜਨ, Jagbani ਟੀਵੀ।